ਵੇਖਾਂ ਇਹਦੇ ਵੱਲ, ਉਹਨੂੰ ਨਿਆਣੇ ਨੂੰ ਇੰਨੀ ਟੈਨਸ਼ਨ ਪਾ ਕੇ ਤੇ ਆਪ ਕਿੱਦਾਂ ਸੁੱਤੀ ਆ, ਕੁਛ ਨਹੀਂ ਨਾ ਪਤਾ ਜਰਾ ਇਹਨੂੰ। ਰਮਨ, ਰਮਨ।
ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਵਧੀਆ ਵਧੀਆ, ਆਪਣੇ ਠੀਕ ਠਾਕ।
ਆ ਜਾਓ, ਬੈਠੋ।
ਨੀਂਦ ਆ ਗਈ ਸੀ?
ਆਹੋ, ਕੰਮ ਕੁਮ ਕਰਕੇ ਹਟੀ ਸੀ ਤੇ ਮੈਂ ਕਿਹਾ ਘੜੀ ਆਰਾਮ ਕਰ ਲੈਨੀ ਆ।
ਅੱਛਾ,
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਠੀਕ। ਮੇਰੀ ਗੱਲ ਸੁਣ, ਮੈਂ ਉਧਰੋਂ ਲਵਲੀ ਵੱਲੋਂ ਹੋ ਕੇ ਆਈ ਆ, ਤੇ ਕਿੱਥੇ ਸੁਖਜਿੰਦਰ?
ਉਹ ਤੇ ਭੈਣ ਜੀ ਬੰਬੀ ਤੇ ਗਏ ਜੇ।
ਅੱਛਾ, ਤੇ ਮੇਰੀ ਗੱਲ ਸੁਣ, ਉਹਨਾਂ ਨਿਆਣੇ ਨੇ ਇੰਨੀ ਟੈਨਸ਼ਨ ਪਾ ਕੇ ਤੇ ਪਰੇਸ਼ਾਨੀ ਦੇ ਤੇ ਆਪ ਤੁਸੀਂ ਘੋੜੇ ਵੇਚ ਕੇ ਸੁੱਤੇ ਆ ਜੇ।
ਭੈਣ ਜੀ, ਹੁਣ ਮੈਂ ਕੰਮ ਕਰਕੇ ਆਰਾਮ ਤੇ ਕਰਨਾ ਸੀ। ਗੱਲ ਕਿਹੜੀ ਹੋ ਗਈ ਆ, ਮੈਨੂੰ ਦੱਸੋ ਤਾਂ ਸਹੀ। ਬੁਝਾਰਤਾਂ ਜਿਹੀਆਂ ਕੀ ਪਾਈ ਜਾਣ ਡਏ ਜੇ?
ਨਾ ਤੁਹਾਨੂੰ ਜਿੱਦਾਂ ਕੁਝ ਪਤਾ ਹੀ ਨਹੀਂਗਾ, ਗੱਲ ਛੇੜੀ ਤੁਸੀਂ ਆ ਨਾ। ਮੇਰੀ ਗੱਲ ਸੁਣ, ਜੇ ਕਿਹੜੇ ਦਿਨ ਹੋਏ ਆ ਜੋਤ ਦੇ ਵਿਆਹ ਨੂੰ, ਤਾਂ ਆਪਾਂ ਪੈਲੀ ਦਾ ਕਿਹੜਾ ਰਫੜ ਪਾ ਕੇ ਬਹਿ ਗਏ ਜੇ?
ਕਿਹੜਾ ਪੈਲੀ ਦਾ ਰਫੜ ਪਾਇਆ? ਇਹੋ ਜਿਹੀ ਤਾਂ ਕੋਈ ਗੱਲ ਵੀ ਨਹੀਂ ਹੋਈ।
ਵੇਖਾਂ ਜਿੱਦਾਂ ਨੂੰ ਕੋਈ ਪਤਾ ਹੀ ਨਹੀਂਗਾ।
ਤੁਸੀਂ ਦੱਸ ਦਿਓ ਜੇ ਤੁਹਾਨੂੰ ਪਤਾ ਵਾ ਤੇ।
ਮੇਰੀ ਸੁਣ ਗੱਲ, ਉਹ ਥਾਂ ਦਾ ਜਿਹੜਾ ਨਾ ਮੈਨੂੰ ਵੀ ਸਭ ਕੁਝ ਪਤਾ ਹੀ ਆ ਪੈਲੀ ਦਾ, ਕਿੰਨੀ ਪੈਲੀ ਆ ਤੇ ਕਿਹਦੇ ਹਿੱਸੇ ਕਿੰਨੀ ਆਈ ਆ। ਤੇ ਗੱਲ ਸੁਣ ਮੇਰੀ, ਉਹ ਲਵਲੀ ਨਿਆਣੇ ਨੂੰ ਹੁਣ ਤੁਸੀਂ ਕਿਉਂ ਇੰਨਾ ਦੇ ਸਤਾਉਣ? ਇਸੇ ਪੈਲੀ ਦੀ ਕਮਾਈ ਦੇ ਨਾਲ ਕਿਤੇ ਗਾਂਹ ਘਰ ਬਣਨੇ ਹੋਰ।
ਭੈਣ ਜੀ, ਮੇਰੀ ਸੁਣੋ ਗੱਲ, ਤੁਸੀਂ ਸਾਂਝੇ ਜੇ, ਸਾਂਝੀ ਗੱਲ ਕਰੋ। ਇਹ ਨੁਕਸਾਨ ਜਿਹੜਾ ਇੱਕ ਨੂੰ ਨਹੀਂ ਹੋਣਾ ਚਾਹੀਦਾ, ਬਰਾਬਰ ਹੋਣਾ ਚਾਹੀਦਾ ਵਾ। ਲਵਲੀ ਵੀ ਤਾਂ ਉਨੀ ਪੈਲੀ ਵਾਹੁਣ ਡਿਆ ਵਾ। ਹੁਣ ਜਿਹੜੀ ਮੋਟਰ ਲੱਗੀ ਆ, ਉਹ ਕਨਾਲ ਥਾਂ ਵਿੱਚ ਲੱਗੀ ਆ, ਆਲੇ ਦੁਆਲੇ ਸਾਰੇ ਰੁੱਖ ਵਾ, ਉਹ ਪੈਲੀ ਸਾਨੂੰ ਆ ਗਈ। ਜਿਹੜਾ ਸ਼ੌਰਾ ਵਾ ਉਹ ਤੇ ਇਹੀ ਝਾਕਣ ਡਏ ਆ। ਲਵਲੀ ਵੀ ਤਾਂ ਆਪਣੀ ਪੈਲੀ ਨੂੰ ਪਾਣੀ ਉਸੇ ਮੋਟਰ ਦਾ ਲਾਉਂਦਾ, ਤੇ ਉਹ ਜਿਹੜਾ ਥਾਂ ਵਾ ਅੱਧ ਵਿੱਚ ਹੋ ਜੇ।
ਮੇਰਾ ਕਹਿਣ ਦਾ ਮਤਲਬ ਇਹ ਹੀ ਵੀ ਜਿਹੜੀ ਕੋਈ ਗੱਲਬਾਤ ਹੈਗੀ ਆ, ਤੁਸੀਂ ਹੌਸਲੇ ਨਾਲ ਕਰੋ। ਹੁਣ ਗੱਲ ਸੁਣ ਮੇਰੀ, ਅਸੀਂ ਵੀ ਅੱਜ ਚੱਲ ਆ ਜਾਂਦੇ ਬਹਿ ਜਾਂਦੇ ਵਿੱਚ ਆਣ ਕੇ ਕੋਈ ਗੱਲਬਾਤ ਕਰ ਲੈਂਦੇ, ਪੁੱਛ ਲੈਂਦੇ ਸੁਖਜਿੰਦਰ ਨੂੰ ਵੀ ਤੇ ਲਵਲੀ ਨੂੰ ਵੀ। ਉਹਨਾਂ ਨਿਆਣੇ ਨੇ ਇੰਨੀ ਟੈਨਸ਼ਨ ਪਾਈ ਤੁਸੀਂ।
ਹਾਏ ਹਾਏ, ਉਹਨੂੰ ਕੀ ਕਿਹਾ ਵਾ ਅਸੀਂ? ਇਹ ਤਾਂ ਨਾਰਮਲ ਗੱਲ ਹੀ ਹੋਈ ਆ।
ਤੇ ਉਦੋਂ ਦੀ ਮੇਰੀ ਸੁਣ ਗੱਲ, ਉਧਰ ਘਰ ਕਿਉਂ ਨਹੀਂ ਗਈ?
ਮੈਂ ਘਰ ਕੀ ਜਾਣਾ ਸੀਗਾ, ਲਵਲੀ ਆ ਜਾਂਦਾ ਸੀ, ਇੱਥੇ ਗੱਲਬਾਤ ਹੋ ਜਾਂਦੀ ਸੀ। ਘਰ ਜਾ ਕੇ ਮੈਂ ਭੈਣ ਜੀ ਕੀ ਕਰਨਾ ਸੀ? ਅੱਗੇ ਤੇ ਜੋਤ ਹੁੰਦੀ ਸੀ, ਚੱਲ ਜੋਤ ਲਾਗੇ ਘੜੀ ਮੈਂ ਚੱਲ ਜਾਣਾ, ਗੱਲਬਾਤ ਉਹਦੇ ਨਾਲ ਕਰ ਆਉਣੀ। ਹੁਣ ਇਹ ਵੀ ਨਿਆਣਾ ਕਦੀ ਬਾਹਰ ਬੰਬੀ ਤੇ ਗਿਆ ਹੁੰਦਾ ਵਾ, ਕਦੀ ਕਿਤੇ ਗਿਆ ਹੁੰਦਾ ਵਾ, ਤੇ ਮੈਂ ਵੀ ਜਾ ਕੇ ਉੱਥੇ ਕੀ ਕਰਨਾ ਹੁੰਦਾ? ਤੁਸੀਂ ਆਪ ਸਿਆਣੇ ਜੀ।
ਮੇਰੀ ਗੱਲ ਸੁਣ, ਤੇਰਾ ਫਰਜ਼ ਨਹੀਂ ਬਣਦਾ ਹੈਗਾ? ਅੱਗੇ ਜੋਤ ਰੋਟੀ ਪਕਾ ਲੈਂਦੀ ਸੀ, ਤੇ ਹੁਣ ਉਹ ਆਪ ਹੱਥ ਸੜਨ ਡਿਆ ਆ, ਆਪ ਪਕਾਏ ਖਾਣ ਡਿਆ ਆ।
ਭੈਣ ਜੀ, ਰੋਟੀ ਦੀ ਤੇ ਮੈਂ ਕੋਈ ਗੱਲ ਹੀ ਨਹੀਂ ਕਰਦੀ। ਜਿੱਦਾਂ ਦਾ ਦਲਜੀਤ ਵਾ ਉਦਾਂ ਦਾ ਲਵਲੀ ਆ। ਇਹਨੂੰ ਤਾਂ ਮੈਂ ਪਹਿਲੇ ਦਿਨੋਂ ਹੀ ਕਿਹਾ ਸੀਗਾ ਵੀ ਰੋਟੀ ਨਹੀਂ ਘਰ ਪਕਾਉਣੀ, ਇੱਥੇ ਆ ਗਿਆ ਤੇ ਰੋਟੀ ਪਾਣੀ ਪੱਕਾ ਹੁੰਦਾ, ਆਣ ਕੇ ਤੇ ਖਾ ਲਿਆ। ਤੁਸੀਂ ਆਪ ਸਿਆਣੇ ਜੇ, ਮੈਂ ਵੀ ਤੇ ਇਕੱਲੀ ਆ, ਸਫਾਈਆਂ ਵੀ ਕਰਨੀਆਂ, ਕੱਪੜੇ ਵੀ ਧੋਣੇ, ਰੋਟੀ ਪਾਣੀ ਵੀ ਕਰਨਾ। ਹੁਣ ਦੋਵਾਂ ਘਰਾਂ ਦੇ ਵਿੱਚ ਫੇਰੇ ਨਹੀਂ ਵੱਜਦੇ ਮੇਰੇ ਕੋਲ ਵੀ।
ਚੱਲ ਉਹ ਮੈਂ ਮੰਨਦੀ ਆ ਵੀ ਕੰਮ ਬਥੇਰਾ ਹੋ ਜਾਂਦਾ ਘਰ ਦਾ, ਚੱਲ ਉਹ ਜਾਣ ਕੇ ਖਾ ਲਿਆ ਕਰੇ। ਮੈਂ ਤਾਂ ਉਹਨੂੰ ਵੀ ਕਹਿੰਨੀ ਆ, ਜਾਂ ਤਾਂ ਹੋਏ ਨਾ ਮੈਂ ਉਹਨੂੰ ਨਹੀਂ ਕਹਿੰਦੀ, ਮੈਂ ਤਾਂ ਉਹਨੂੰ ਵੀ ਕਹਿੰਨੀ ਆ ਵੀ ਆਪਸ ਵਿੱਚ ਪਿਆਰ ਇਤਫਾਕ ਨਾਲ ਰਿਹਾ ਕਰੋ। ਪਰ ਗੱਲ ਸੁਣ ਮੇਰੀ, ਹੁਣ ਜਿੱਦਾਂ ਕੁੜੀ ਨੇ ਫੇਰਾ ਪਾਉਣ ਆਉਣਾ ਸੀ ਤੇ ਤੁਸੀਂ ਪਹਿਲਾਂ ਹੀ ਆਹ ਗੱਲ ਛੇੜ ਕੇ ਬਹਿ ਗਏ ਜੇ, ਤੇ ਸਗੋਂ ਉਹਨਾਂ ਦਾ ਸਾਥ ਦਿਓ ਵੀ ਚੱਲ ਲਾਗੇ ਬੈਠੇ ਸੋਹਣੇ ਲੱਗਦੇ ਭੈਣ ਭਰਾ, ਵੀ ਉਹਨਾਂ ਨੂੰ ਪਤਾ ਲੱਗੇ ਵੀ ਕੋਈ ਚਾਰਜੀ ਹੈਗੇ ਅੱਗੇ।
ਐਦਾਂ ਚੰਗੇ ਲੱਗਾਂਗੇ?
ਨਹੀਂ ਭੈਣ ਜੀ, ਅਸੀਂ ਤਾਂ ਵਾਧੂ ਗੱਲ ਕੋਈ ਕੀਤੀ ਨਹੀਂ, ਜੋ ਬਣਦਾ ਹਿੱਸਾ ਉਹੀ ਗੱਲ ਕੀਤੀ ਆ। ਜੇ ਨਜਾਇਜ਼ ਆ ਤਾਂ ਤੁਸੀਂ ਤਾਂ ਦੱਸ ਦਿਓ, ਤਾਂ ਤੁਹਾਡੇ ਗੱਲ ਪਾਓ।
ਗੱਲ ਅਜੇ ਛੇੜਨ ਵਾਲੀ ਕਿਹੜੀ ਗੱਲ ਸੀ ਅਜੇ?
ਗੱਲ ਹੀ ਕੀਤੀ ਆ, ਬੱਚੇ ਨੂੰ ਦੱਸਣਾ ਵੀ ਚਾਹੀਦਾ ਵਾ ਵੀ ਆਹ ਕੰਮ ਏਦਾਂ ਨਹੀਂ ਏਦਾਂ ਹੋਣਾ ਚਾਹੀਦਾ, ਫੇਰ ਹੀ ਉਹਨੂੰ ਪਤਾ ਲੱਗੂਗਾ। ਜੇ ਅਸੀਂ ਗੱਲ ਨਾ ਕਰਾਂਗੇ ਤਾਂ ਉਹਨੂੰ ਕਿੱਦਾਂ ਪਤਾ ਲੱਗੂ?
ਚੱਲ ਜੇ ਫਿਰ ਇਸ ਗੱਲ ਤੇ ਆਏ ਨਾ, ਸੁਖਜਿੰਦਰ ਨੂੰ ਵੀ ਆਲਾਂ ਦਾ ਮੈਂ ਨਾ ਕਰਦੀ ਹਾਂ ਗੱਲ, ਜੇ ਨਹੀਂ ਨਾ ਤੇ ਫਿਰ ਮੇਰਾ ਵੀ ਹਿੱਸਾ ਬਣਦਾ ਪੈਲੀ 'ਚ।
ਆਹੋ, ਤੁਸੀਂ ਹਿੱਸਾ ਪਹਿਲਾਂ ਲੈ ਜਾਓ, ਤੁਸੀਂ ਤਾਂ ਪਹਿਲਾਂ ਹੀ ਇਹ ਗੱਲ ਚਾਹੁੰਦੇ ਸੀ। ਨਾਲੇ ਤੁਹਾਡਾ ਹਿੱਸਾ ਕਿੱਥੋਂ ਬਣਦਾ? ਡੈਡੀ ਦੇ ਮਰਨ ਤੋਂ ਬਾਅਦ ਤਾਂ ਦੋਵਾਂ ਭਰਾਵਾਂ ਦੇ ਨਾਂ ਪੈਲੀ ਲੱਗ ਗਈ, ਤੁਸੀਂ ਤੀਜੇ ਹਿੱਸੇ ਵਾਲੇ ਕਿੱਥੋਂ ਨਿਕਲ ਆਏ ਜੇ?
ਰਮਨ, ਤੈਨੂੰ ਵੀ ਚੰਗਾ ਭਲਾ ਪਤਾ ਆ, ਜਦੋਂ ਆਈਦਾ ਸੀ ਨਾ ਉਧਰ ਜਾਣ ਕੇ ਬਈ ਖਲੋਈਦਾ ਸੀ, ਉਹ ਪੁੱਛਦੇ ਸੀ। ਇੱਥੇ ਆਈਦਾ ਸੀ ਤੇ ਤੂੰ ਉਦੋਂ ਵੀ ਲੜਨ ਪੈਂਦੀ ਹਾਂ, ਤੇ ਤੇਰਾ ਹੁਣ ਵੀ ਉਹੀ ਹਾਲ ਆ।
ਚੱਲ ਕੋਈ ਨਹੀਂ, ਤੁਹਾਡਾ ਭਰਾ ਆਉਂਦਾ ਵਾ ਨਾ ਤੇ ਲੈ ਜਾਓ ਤੁਸੀਂ ਵੀ ਆਪਣਾ ਹਿੱਸਾ।
ਚੰਗਾ ਫਿਰ ਮੈਂ ਚੱਲੀ ਆ, ਤੇ ਮੇਰਾ ਸੁਨਾ ਨਾ ਤੂੰ ਦੇ ਦੀ ਸੁਖਜਿੰਦਰ ਨੂੰ। ਚੰਗਾ।
ਆ ਵੇਖ ਲਾ, ਲਵਲੀ ਨੂੰ ਆਂਦੇ ਭੋਲਾ ਵਾ, ਪਤਾ ਨਹੀਂ ਵੀ ਕਿਹੜੇ ਕਾਨੇ ਦੇ ਭਰੇ ਆ। ਉਸੇ ਵੇਲੇ ਹੀ ਬੱਸੇ ਚੜੀ ਆ ਤੇ ਇੱਥੇ ਆ ਗਈ ਆ। ਪਹਿਲਾਂ ਉਹਨਾਂ ਦੇ ਘਰ ਗਈ ਆ, ਸਾਰੀਆਂ ਉਹਦੀਆਂ ਸੁਣੀਆਂ ਵਾ, ਆਣ ਕੇ ਹਿੱਸਾ ਚਾਹੀਦਾ ਵਾ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਜਿਹੜਾ ਗਾੜੀ ਗਾੜੀ ਹੋ ਕੇ ਵਿਆਹ ਤੇ ਖਰਚੇ ਕਰਦੀ ਹੈ ਨਾ, ਹਿੱਸਾ ਲੈਣ ਨੂੰ ਹੀ ਕਰਦੀ ਹਾਂ। ਕੋਈ ਗੱਲ ਨਹੀਂ, ਤੈਨੂੰ ਤਾਂ ਤੀਜਾ ਹਿੱਸਾ ਦੇ ਕੇ ਨਾ ਅਸੀਂ ਦੋਵੇਂ ਜੀ ਤੋਰਾਂਗੇ, ਤੂੰ ਤਿਆਰ ਹੈ ਹਿੱਸਾ ਲੈਣ ਨੂੰ। ਹਿੱਸੇ ਤੇ ਆਈ ਆ, ਸਾਰੇ ਤੇਰੇ ਦਿਨ ਵਾਰ ਕੀਤੇ ਆ, ਬੱਚਿਆਂ ਦੇ ਵਿਆਹ ਕੀਤੇ ਤਾਂ ਟਾਈਮ ਨਾਲ ਹੀ ਪਹੁੰਚੇ। ਇਹ ਮਿਲਦੇ ਉਹ ਹੁੰਦੇ ਸੀ, ਅੱਜ ਉਹ ਮਰ ਗਏ ਤਾਂ ਉਹ ਚੰਗੇ ਲੱਗਣ ਡੈ ਪਏ ਆ, ਅਸੀਂ ਮਾੜੇ ਲੱਗਣ ਡੈ ਪਏ ਆ। ਤੇ ਗਾੜੀ ਕਿੰਨੇ ਮਿਲਣਾ? ਲਵਲੀ ਨੇ। ਕੋਈ ਗੱਲ ਨਹੀਂ, ਇਹ ਵੀ ਤੇਰਾ ਚਾਅ ਲੱਥ ਜੂਗਾ। ਹੁਣ ਤੇਰੇ ਕੋ ਅਸੀਂ ਵੀ ਨਾ ਵੜੇ ਜੇ ਇਸ ਗੱਲ ਤੇ ਆਈ ਆ ਤੇ।
ਭੈਣ ਤੂੰ ਕਦੋਂ ਆਈ ਤੇ ਕਦੋਂ ਚੱਲ ਪਈ ਆ?
ਮੈਨੂੰ ਹੋ ਗਿਆ ਘੰਟਾ ਕੁ ਆਈ ਨੂੰ।
ਅੱਛਾ।
ਤੇ ਤੂੰ ਸੁਣਾ ਕਿੱਦਾਂ, ਬੰਬੀ ਤੇ ਗਿਆ ਸੀ?
ਆ ਮੈਂ ਯਾਰ ਬੰਬੀ ਤੇ ਗਿਆ ਹਾਂ ਤੇ ਆਉਣ ਲੱਗੀ ਨੇ ਤੂੰ ਫੋਨ ਫਾਨ ਵੀ ਨਹੀਂ ਕੀਤਾ।
ਫੋਨ ਮੈਂ ਹੀ ਕਰਨਾ ਸੀ, ਤੂੰ ਦੱਸ ਮੈਨੂੰ ਲਵਲੀ ਨਾਲ ਕੀ ਗੱਲਾਂ ਕਰਨ ਡਿਆ ਸੀ?
ਲਵਲੀ ਨਾਲ ਤੇ ਭੈਣ ਮੇਰੀ ਕੋਈ ਗੱਲਬਾਤ ਨਹੀਂ ਹੋਈ।
ਉਹ ਨਿਆਣੇ ਤੋਂ ਹੀ ਇੰਨੀ ਟੈਨਸ਼ਨ ਪਾਈ ਆ।
ਟੈਨਸ਼ਨ ਕਾਹਦੀ ਪਾਈ, ਉਹ ਥਾਂ ਥੂੰ ਦੀ ਹੋਣੀ ਆ ਗੱਲਬਾਤ ਕੀਤੀ ਉਹਨੇ।
ਪਰ ਇੱਕ ਗੱਲ ਦੱਸਾਂ ਤੈਨੂੰ ਸੁਖਜਿੰਦਰ, ਮੈਂ ਨਾ ਬੜੇ ਚਾਵਾਂ ਨਾਲ ਆਉਣਾ ਸੀ ਰੱਖੜੀ ਤੇ, ਵੀ ਚੱਲ ਮੈਂ ਰੱਖੜੀ ਬੰਨ੍ਹ ਕੇ ਆਉਣੀ ਆ, ਹੈਂ। ਪਰ ਤੁਸੀਂ ਇਹ ਵੀ ਨਹੀਂ ਸੋਚਿਆ ਵੀ ਜੋਤ ਦਾ ਵਿਆਹ ਹੋਇਆ ਆ ਤੇ ਇਹ ਪ੍ਰਾਹੁਣੇ ਨੇ ਆਉਣਾ। ਆਹ ਗੱਲ ਜ਼ਰੂਰੀ ਪਹਿਲਾਂ ਛੇੜਨੀ?
ਓਏ ਉਹ ਤੇ ਭੈਣ ਉਹਦੇ ਨਾਲ ਮੈਂ ਵਿਹਾਰੀ ਗੱਲ ਕੀਤੀ ਸੀ, ਉਹਨੂੰ ਮੈਂ ਇਹ ਥੋੜਾ ਦੱਸਿਆ ਵੀ ਚੁੱਕ ਭੈਣ ਨੂੰ ਫੋਨ ਕਰਦੀ। ਮੈਂ ਤੇ ਭੈਣ ਉਹਦੇ ਨਾਲ ਉਦਾਂ ਹੀ ਵਿਹਾਰੀ ਗੱਲ ਕੀਤੀ ਬੰਬੀ ਤੇ, ਉਹਨੇ ਹੁਣ ਤੈਨੂੰ ਚੁੱਕ ਮਾਰਿਆ ਫੋਨ ਵਿੱਚ ਮੇਰਾ ਕੀ ਗਲਤੀ ਹੈ?
ਮੇਰੀ ਗੱਲ ਸੁਣ, ਉਹਨੇ ਸਹੀ ਕੀਤਾ। ਜੇ ਤੁਸੀਂ ਉਹਨੂੰ ਤੰਗ ਕਰਨ ਡੇ, ਜੇ ਉਹਨੂੰ ਕਹਿਣ ਡੇ ਜੇ, ਤਾਂ ਉਹਨੇ ਫਿਰ ਕਿਸੇ ਭੈਣ ਭਰਾ ਨੂੰ ਫੋਨ ਤੇ ਕਰਨਾ ਹੀ ਹੈ ਨਾ।
ਭੈਣ ਤੰਗ ਅਸੀਂ ਕਾਹਦਾ ਕਰਨਾ, ਅਸੀਂ ਕਿਹੜੀ ਡਾਂਗ ਚੁੱਕੀ ਸੀ ਉਹਦੇ ਮਗਰ।
ਨਹੀਂ, ਜਿੱਦਾਂ ਦਾ ਵਿਆਹ ਹੋਇਆ ਜੋਤ ਦਾ, ਉਦੋਂ ਦੀ ਜਾ ਕੇ ਰੋਟੀ ਪਾਣੀ ਤੈਨੂੰ ਪੁੱਛਿਆ ਨਹੀਂ ਕਿਤੇ, ਤੁਹਾਡਾ ਫਰਜ਼ ਨਹੀਂ ਮਤਲਬ ਲਾ ਕੇ ਜਾਣ ਦਾ? ਆਪੇ ਨਿਆਣਾ ਡਿਆ ਵਿਚਾਰਾ ਹੱਥ ਲੂਣ ਆਪਣੇ।
ਭੈਣ ਅਸੀਂ ਦੋ ਟਾਈਮ ਤੇ ਰੋਟੀ ਦੇ ਕੇ ਆਉਂਦੀ ਆ ਰਮਨ, ਤੇ ਹੋਰ ਉਹਨੂੰ ਕੀ ਕਰੀਏ ਹੁਣ, ਸਿਰ ਤੇ ਚੁੱਕੀ ਰਹੀਏ ਫਿਰ।
ਮੇਰੀ ਗੱਲ ਸੁਣ, ਐਡਾ ਨਿਆਣਾ ਤੂੰ ਵੀ ਨਾ ਬਣ। ਮੈਂ ਤੇਰੀ ਤੇ ਘਰ ਦੀ ਨਾ ਨਾ ਗੱਲਾਂ ਕਰ ਆਈ ਆਂ ਜਾ ਕੇ, ਉਹਨੂੰ ਪੁੱਛ ਜਾ ਕੇ ਕੀ ਬਣ ਡਿਆ।
ਮੈਨੂੰ ਪਹਿਲਾਂ ਪਤਾ ਸੀ ਵੀ ਇਹ ਕੰਮ ਹੋਣਾ ਹੀ ਹੋਣਾ ਵਾ। ਵੀ ਚੁੱਕ ਉਹਨੂੰ ਫੋਨ ਮਾਰਨਾ ਵੀ ਭੂਆ ਆਹ ਕੰਮ ਹੋਣ ਡਿਆ। ਕਰਦਾ ਰਮਨ ਨਾਲ ਗੱਲ, ਕੀ ਕਹਿੰਦੀ ਹੈ।
ਅੱਗੇ ਲਵਲੀ ਨਹੀਂ ਮਾਣ, ਉੱਤੋਂ ਹਿੱਸੇ ਲੈਣ ਵਾਲੀ ਇਹ ਵੀ ਆ ਗਈ। ਇਹ ਵੀ ਅੱਗ ਲਾਉਣੀ ਆਉਂਦੀ ਜਦੋਂ ਆਉਂਦੀ ਆ। ਕੋਈ ਸਵਾਦ ਦੀ ਗੱਲ ਨਾ ਇਹਨੂੰ ਆਈ। ਸਿਆਣੀ ਬਿਆਣੀ ਆ, ਨਿਆਣੇ ਵਿਆਹੇ ਆ, ਕੋਈ ਅਕਲ ਦੀ ਗੱਲ ਕਰ ਤੂੰ। ਦੋਵਾਂ ਘਰਾਂ ਦੀ ਇੱਕੋ ਜਿਹੀ ਗੱਲ ਕਰ ਨਾ, ਇੱਕ ਤਰਫੇ ਗੱਲ ਕਰੀ ਜਾਣੀ ਆ। ਉਹਦੇ ਕੋਲ ਹੈ ਕੁਛ ਨਹੀਂ, ਉਹਦੇ ਕੋਲ ਹੈ ਕੁਛ ਨਹੀਂ। ਹਿੱਸਾ ਦੇ ਬਰਾਬਰ ਹੀ ਉਹਦੇ ਪਿਓ ਕੋਲ ਵੀ ਨਹੀਂ ਕੁਝ ਬਣਾਇਆ ਤਾਂ ਸਾਡੇ ਵੱਸ ਦੀ ਗੱਲ ਵਾ? ਹੁਣ ਆਣ ਕੇ ਸਾਡੇ ਸਿਰ ਤੇ ਚੜ੍ਹਦੀ ਆ। ਉਹਨਾਂ ਬਣਾਇਆ ਕੁਛ ਨਹੀਂ, ਉਹਦਾ ਘਰ ਬਣਾਉਣ ਵਾਲਾ, ਉਹਦਾ ਆਹ ਕਰਨ ਵਾਲਾ। ਹੁਣ ਆਪਣਾ ਹਿੱਸਾ ਲੈ ਕੇ ਤੇ ਉਹਨੂੰ ਦੇ ਜਾ, ਫੇਰ ਖੁਰੇ ਉਹਦਾ ਬਣ ਜੇ। ਤਾਂ ਨਹੀਂ ਚਾਹੁੰਦੀ ਕੀ ਆ? ਇਹਨੇ ਤੇ ਨਾ ਮੇਰਾ ਵੀ ਦਿਮਾਗ ਖਰਾਬ ਕਰਕੇ ਰੱਖਿਆ ਵਾ।
ਰਮਨ, ਭੈਣ ਆਈ ਬੜੀ ਬੋਲਦੀ ਜਾਂਦੀ, ਕੀ ਗੱਲ ਹੋਈ ਆ?
ਭੈਣ ਨੇ ਬੋਲਣਾ ਹੀ ਆ। ਭੈਣ ਨੇ ਜਦੋਂ ਦੀ ਆਉਣ ਡਈ ਆ, ਕੋਈ ਸਵਾਦ ਦੀ ਗੱਲ ਕੀਤੀ ਅੱਜ ਤੱਕ?
ਉਹ ਮੈਨੂੰ ਮੈਂ ਨਾ ਇੱਥੇ ਆਇਆ ਹਾਂ ਗੇਟ ਅੱਗੇ ਤੇ ਰੌਲਾ ਪਾਉਂਦੀ ਜਾਣ ਡਈ ਸੀ, ਐਉਂ ਆ ਫਲਾਣ, ਉਹ ਨਿਆਣੇ ਸੀ।
ਕੀ ਆਂਦੀ ਸੀ? ਹਾਂ, ਉਹਦੀਆਂ ਗੱਲਾਂ ਤੁਸੀਂ ਜਾਣ ਦੋ ਵੀ ਉਹ ਕਿੱਧਰ ਆਈ ਆ। ਇੱਕ ਤੁਹਾਡਾ ਜਿਹੜਾ ਭਤੀਆ ਨਾ, ਇਹ ਬਹੁਤ ਅੰਤਰਾ ਜੇ, ਮੀਣਾ ਜਿਹਾ ਬਣ ਕੇ ਤੇ ਚੁੱਪ ਕਰਕੇ ਆ ਜਾਂਦਾ ਤੁਹਾਡੇ ਵੱਲ। ਕਹਿੰਦਾ ਤਾਇਆ ਜੀ ਏਦਾਂ, ਤਾਇਆ ਜੀ ਏਦਾਂ। ਉਹਨੂੰ ਫੋਨ ਕਰਕੇ ਸਾਰਾ ਕੁਝ ਦੱਸਿਆ ਵਾ ਵੀ ਤਾਏ ਨੇ ਮੈਨੂੰ ਆਹ ਗੱਲਾਂ ਕੀਤੀਆਂ ਵਾ, ਤੇ ਬੜੀ ਤਾਂ ਠਾਂ ਹੋਣ ਡਈ ਸੀ ਮੇਰੇ ਨਾਲ ਵੀ।
ਮੈਨੂੰ ਕਹਿੰਦੀ ਮੈਂ ਤੇ ਰਖੜੀ ਲੈ ਕੇ ਆਉਣਾ ਸੀ ਤੇ ਮੈਨੂੰ ਕੀ ਪਤਾ ਤੁਸੀਂ ਪਹਿਲਾਂ ਪਵਾੜਾ ਪਾ ਦੇਣਾ ਵਾ।
ਹਾਂ, ਅੱਛਾ,
ਮੈਂ ਕਿਹਾ ਪਵਾੜਾ ਕਾਹਦਾ, ਇਹ ਉਹਨੇ ਭਲਕੇ ਅਜੇ ਥੋੜੇ ਦਿਨ ਹੀ ਹੋਏ ਆ ਕੁੜੀ ਵਿਆਹੀ ਨੂੰ, ਉਹਨਾਂ ਨੇ ਭਲਕੇ ਆਉਣਾ ਸੀ ਤੇ ਤੁਸੀਂ ਪਹਿਲਾਂ ਖਲਾਰਾ ਪਾਤਾ।
ਤੇ ਫੇਰ ਕੀ ਹੋ ਗਿਆ? ਕਾਹਦਾ ਖਲਾਰਾ ਪਾਇਆ? ਆਪਣਾ ਹੱਕ ਮੰਗੀ ਆ ਤਾਂ ਖਲਾਰਾ ਹੋ ਗਿਆ। ਕੋਈ ਨਹੀਂ, ਕੁੜੀ ਨੂੰ ਲੈਣ ਆਉਣਾ ਸੀ ਜਾਂ ਫੇਰਾ ਪਾਉਣਾ ਆਉਣਾ ਸੀ ਤਾਂ ਹੁਣ ਅਸੀਂ ਜਾਵਾਂਗੇ।
ਉਹ ਮੈਂ ਕਿਹਾ ਮੈਂ ਤਾਂ ਉਹਦੇ ਨਾਲ ਉਦਾਂ ਹੀ ਵਿਹਾਰੀ ਗੱਲ ਕੀਤੀ, ਇਹ ਵਿਹਾਰੀ ਗੱਲ ਵਾ, ਇਹ ਤੇ ਲੜਾਈ ਵਾਲੀ ਗੱਲ ਕਰਨ ਡਿਆ ਤੂੰ।
ਅੱਛਾ, ਤੁਹਾਡੇ ਨਾਲ ਹੋਰ ਕੋਈ ਗਲਤ ਨਹੀਂ ਕੀਤੀ ਉਹਨੇ?
ਨਾ, ਇੰਨੀ ਗੱਲ ਕਰਕੇ ਫਿਰ ਨਿਕਲ ਗਈ ਉਹ।
ਸੁਣ ਲਓ ਫੇਰ ਮੇਰੇ ਕੋਲ ਵੀ ਕੀ ਕਹਿੰਦੀ ਸੀ। ਆਂਦੀ ਸੀ ਵੀ ਜੇ ਤੁਸੀਂ ਲਵਲੀ ਨਾਲ ਇਦਾਂ ਕਰਨੀ ਆ, ਮਾਂ ਪਿਓ ਮੀਟਰ ਵਾਓ ਤੇ ਮੇਰਾ ਹਿੱਸਾ ਕੱਢੋ, ਮੈਨੂੰ ਹਿੱਸਾ ਚਾਹੀਦਾ ਵਾ। ਮੈਂ ਕਿਹਾ ਬੱਲੇ ਨਹੀਂ ਚਲਾ ਕੇ, ਪਤਾ ਤਾਂ ਮੈਨੂੰ ਪਹਿਲਾਂ ਹੀ ਤੇਰਾ ਵੀ ਤੂੰ ਚਾਹੁੰਦੀ ਕੀ ਆ। ਐਵੇਂ ਤਾਂ ਨਹੀਂ ਗਾੜੀ ਗਾੜੀ ਪ੍ਰਧਾਨਗੀ ਕਰਦੀ, ਇਹੋ ਹਿੱਸਾ ਲੈਣ ਨੂੰ ਹੀ ਕਰਦੀ ਸੀ। ਤੇ ਮੈਂ ਕਿਹਾ ਤੈਨੂੰ ਹੁਣ ਤੀਜਾ ਹਿੱਸਾ ਦੇ ਕੇ ਹੀ ਤੋਰਾਂਗੇ, ਤੂੰ ਯਾਦ ਰੱਖੀ ਵੀ ਹਿੱਸਾ ਲੈ ਕੇ ਆਈ ਹਾਂ ਉੱਥੋਂ ਮੈਂ।
ਰਮਨ ਹਿੱਸਾ ਮੰਗਦੀ ਆ, ਸਿਆਣੀ ਬਿਆਣੀ ਆ, ਧੌਲਾ ਝਾਟਾ ਵਾ ਇਹਦਾ, ਤੇ ਹੁਣ ਪੈਲੀ ਮੰਗਣ ਡਈ ਆ। ਮੈਂ ਵੀ ਆਖਾਂ ਵੀ ਫੁੱਫੜ ਕਦੀ ਸਵੇਰੇ ਕਦੀ ਸ਼ਾਮਾਂ ਨੂੰ ਲਵਲੀ ਯਾਰ ਗੇੜੇ ਮਾਰਦਾ ਵਾ ਤੇ ਕਿਹੜੇ ਕੰਮ 'ਚ ਮਾਰਦਾ ਵਾ, ਉਹ ਤਾਂ ਹੁਣ ਪਤਾ ਲੱਗ ਗਿਆ ਨਾ ਵੀ ਇਹ ਕੰਮ ਲਈ ਭੱਜੇ ਫਿਰਦੇ ਦੋਵੇਂ ਜੀ ਅੱਗੇ ਅੱਗੇ। ਕੋਈ ਗੱਲ ਨਹੀਂ, ਦੰਨੇ ਇਹਨੂੰ ਹਿੱਸਾ ਚੰਗੀ ਤਰ੍ਹਾਂ, ਆਲਾਂ ਤੇ ਇਹਨੂੰ ਹਿੱਸਾ ਲੈਣ।
ਆਹ ਗੱਲਾਂ ਕਰਦੀ ਤੁਹਾਡੀ ਭੈਣ। ਗਾੜੀ ਆਪਣੇ ਦਿਮਾਗ ਤੋਂ ਆਪੇ ਕੰਮ ਲੈ ਲਓ ਵੀ ਗਾੜੀ ਕਿੱਦਾਂ ਗੱਲ ਕਰਨੀ ਆ। ਪਰ ਪਵਾੜੇ ਤਾਂ ਸਾਰੇ ਪਾਏ ਲਵਲੀ ਦੇ ਆ।
ਰ- ਇਹ ਰਮਨ ਮੇਰੇ ਹਿਸਾਬ ਨਾਲ ਲਵਲੀ ਨੇ ਕਿਹਾ ਹੋਣਾ ਵਾ ਵੀ ਭੂਆ ਤੂੰ ਇਦਾਂ ਕਰ ਵੀ ਆਪਣਾ ਹਿੱਸਾ ਲੈ ਕੇ ਸਾਨੂੰ ਦੇ ਜਾ ਤੇ ਮੈਂ ਘਰ ਬਾਹਰ ਤੇ ਬਣਾਵਾਂ।
ਤੇ ਜੇ ਲਵਲੀ ਹੁਣਾਂ ਦਾ ਆਪਣੇ ਹਿੱਸੇ ਨਾਲ ਕੁਝ ਨਹੀਂ ਬਣਿਆ ਤੇ ਭੂਆ ਦੇ ਹਿੱਸੇ ਨਾਲ ਕੀ ਬਣ ਜੂ?
ਤੇ ਨਾਲੇ ਹਿੱਸਾ ਕਿਹੜਾ ਮੰਗਦੀ ਆ? ਤੁਹਾਡੇ ਪਿਓ ਤੋਂ ਬਾਅਦ ਜ਼ਮੀਨ ਜਿਹੜੀ ਤੁਹਾਡੇ ਦੋਵਾਂ ਭਰਾਵਾਂ ਦੇ ਨਾਂ ਹੋਈ, ਹੁਣ ਹਿੱਸਾ ਇਹਨੂੰ ਕਿੱਦਾਂ ਮਿਲ ਜੂ ਵਿੱਚੋਂ? ਤੁਸੀਂ ਵੀ ਸਿਆਣੇ ਜੇ।
ਨਾਲੇ ਜਦੋਂ ਰਮਨ ਨੇ ਦਾ ਵਿਆਹ ਕੀਤਾ ਤੇ ਸਾਰਾ ਕਾਰ ਵਿਹਾਰ ਕੀਤੇ ਇਹਦੇ।
ਇਹਦੇ ਵਿਆਹਾਂ ਦੇ ਕੀਤੇ ਗਾੜੀ ਬੱਚੇ ਹੋਏ ਕਿੱਦਾਂ ਹੀ ਗਏ ਜਣੇਪੇ ਲੈ ਕੇ। ਵੱਡਾ ਮੁੰਡਾ ਵਿਆਹਿਆ ਉਦੋਂ ਨਾਨਕਿਆਂ ਦੀ ਥਾਂ ਕਿੱਦਾਂ ਹੀ ਵਰਤੇ, ਜੋ ਜੋ ਕਹਿੰਦੀ ਰਹੀ ਅਸੀਂ ਉਹ ਉਹ ਲੈ ਕੇ ਗਏ। ਅਸੀਂ ਪਿਛਲੇ ਬੰਨੇ ਮੁੜ ਕੇ ਨਹੀਂ ਵੇਖਿਆ ਵੀ ਸਾਡੇ ਘਰ ਕੁਝ ਹੈਗਾ ਕਿ ਨਹੀਂ ਹੈਗਾ। ਤਾਂ ਗਾੜੀ ਨਹੀਂ ਨਿਆਣੇ ਵਿਆਹੁਣੇ।
ਨਾਲੇ ਰਮਨ ਪੈਲੀ ਲੱਗੀ ਸਾਡੇ ਦੋਵਾਂ ਭਰਾਵਾਂ ਦੇ ਨਾਂ, ਇਹਦੇ ਤੇ ਪੱਲੇ ਵੀ ਕੱਖ ਨਹੀਂ ਆ।
ਜੇ ਹਿੱਸਾ ਤੇ ਮੰਗ ਲਿਆ ਇਹਨੇ, ਹਿੱਸਾ ਤੇ ਬਣਦਾ ਹੀ ਨਹੀਂਗਾ। ਕੱਲ ਨੂੰ ਜਦੋਂ ਨਿਆਣੇ ਵਿਆਹੂਗੀ ਨਾ ਹੀ ਜਾ ਕੇ ਖਲੋਤੇ ਤੇ ਫੇਰ ਉੱਥੇ ਕੀ ਨੱਕ ਦਊਗੀ, ਸ਼ਰਮ ਚ ਨਾ ਮਰੂਗੀ।
ਉਹ ਇਹੋ ਜਿਹੀਆਂ ਨੂੰ ਨਹੀਂ ਸ਼ਰਮ ਹੁੰਦੀ, ਜਿਹੜਾ ਹਿੱਸਾ ਮੰਗਣ ਡਈ ਆ ਸ਼ਰਮ ਉਹਨੂੰ ਕਾਹਦੀ ਆ?
ਚਲ ਗਈ ਇੱਥੋਂ ਰੌਲਾ ਪਾਉਂਦੀ। ਮੈਂ ਤਾਂ ਪਾਣੀ ਪੁੱਛਿਆ, ਮੈਂ ਕਿਹਾ ਪਾਣੀ ਲਿਆਉਂਦੀ ਆ। ਨਹੀਂ ਪਾਣੀ ਮੈਂ ਲਵਲੀ ਵੱਲੋਂ ਪੀ ਆਈ ਆ। ਮੈਂ ਉੱਥੋਂ ਹੀ ਸਮਝ ਗਈ, ਮੈਂ ਕਿਹਾ ਇਹ ਗੱਲ ਕੋਈ ਹੋਈ ਆ ਜਿਹੜੀ ਲਵਲੀ ਵੱਲ ਸਿੱਧੀ ਆਈ ਆ।
ਚੱਲ ਕੋਈ ਗੱਲ ਨਹੀਂ, ਆਲਾਂ ਤੈਨੂੰ ਭਲਾ ਕੀ ਕਰਦੀ ਆ।
ਦਲਜੀਤ ਕਿੱਥੇ ਗਿਆ ਵਾ? ਵੇਖੋ ਉਹਨੂੰ ਵੀ ਮਾਰੋ ਝਾਤੀ ਤੇ ਮੇਰੇ ਵੱਲ ਘੱਲੋ, ਉਹਨੂੰ ਮੈਂ ਦੱਸਾਂ ਵੀ ਭੂਆ ਤੇਰੀ ਵੀ ਹਿੱਸਾ ਮੰਗਣ ਡਈ ਆ। ਤੇ ਜਿਹੜਾ ਲਵਲੀ ਬੜਾ ਤੂੰ ਭਰਾ ਬਣਾਇਆ ਨਾ, ਕੱਲ ਕਹਿਣ ਡਿਆ ਸਫਾਈ ਕਰ ਲਾਂਗੇ ਆਵੀਂ, ਉਹ ਆਹ ਗੱਲਾਂ ਕਰਦਾ ਈ, ਤੇਰੀਆਂ ਜੜਾਂ ਡਿਆ ਈ ਵੱਢਣ।
ਜਾਂ ਗੇਟ ਅੱਗੇ ਬੈਠਾ ਹੋਣਾ ਵਾ ਤੇ ਜਾਂ ਲਵਲੀ ਘਰ ਹੋਣਾ ਵਾ, ਮੈਂ ਵੇਖਣਾ ਉਹਨੂੰ ਭੇਜਦਾ ਤੇਰੇ ਲਾਗੇ।
ਭੇਜੋ ਮੇਰੇ ਲਾਗੇ ਉਹਨੂੰ, ਮੈਂ ਦੱਸਾਂ। ਚੱਲ ਮੈਂ ਵੀ ਉੱਠਾਂ ਤੇ ਰਸੋਈ ਦਾ ਕੰਮ ਵੇਖ ਲਾਂ। ਇਹਨੇ ਤੇ ਮੇਰਾ ਨਾ ਸਾਰਾ ਮੂਡ ਹੀ ਖਰਾਬ ਕਰਤਾ। ਮੈਂ ਕਿਹਾ ਘੜੀ ਆਰਾਮ ਕਰਕੇ ਨਾ ਫੇਰ ਰਸੋਈ 'ਚ ਵੜਦੀ ਆ। ਇਹਨਾਂ ਨੇ ਪਿਓ ਪੁੱਤਾਂ ਰੋਟੀ ਖਾਣੀ ਆ, ਪਤਾ ਨਹੀਂ ਵੀ ਰੋਟੀ ਟੁੱਕ ਘਰ ਵਾਲੇ ਨੂੰ ਖਵਾਲਿਆ ਵੀ ਕਿ ਨਹੀਂ ਖਵਾਲਿਆ। ਉਦਾਂ ਹੀ ਬੱਸੇ ਬੈਠੀ ਆ ਤੇ ਚੁੱਪ ਕਰਕੇ ਇੱਥੇ ਆ ਗਈ ਆ। ਚੱਲ ਮੈਂ ਕਿ ਉਹਨਾਂ ਨੂੰ ਭੁੱਖੇ ਰੱਖਣਾ ਵਾ, ਮੈਂ ਤੇ ਰੋਟੀ ਬਣਾ ਕੇ ਇਹਨਾਂ ਨੂੰ ਖਵਾਲਾਂ, ਇਹਨੂੰ ਤਾਂ ਲਵਲੀ ਪਰੌਂਠੇ ਪਕਾ ਕੇ ਖਵਾਲਦਾ ਆਪੇ।
ਆ ਗਏ ਫਿਰ ਟਾਈਮ ਨਾਲ ਹੀ?
ਹਾਂਜੀ, ਮੈਂ ਆ ਗਈ ਹਾਂ ਟਾਈਮ ਨਾਲ ਹੀ। ਤੇ
ਹਾਂ, ਮੈਂ ਤਾਂ ਬਲਜੀਤ ਮਿਲ ਪਿਆ ਸੀ ਤੇ ਮੈਂ ਤਾਂ ਹੀ ਤੁਹਾਨੂੰ ਆਖਿਆ ਸੀ, ਮੈਂ ਕਿਹਾ ਚੱਲ ਤੁਸੀਂ ਆ ਜਿਓ।
ਹਾਂ, ਨਹੀਂ ਮਿਲ ਗਈ ਮੈਨੂੰ ਬੱਸ, ਲਵਲੀ ਬਿਠਾ ਗਿਆ ਸੀ ਮੈਨੂੰ, ਤੇ ਫਿਰ ਮੈਂ ਆ ਗਈ ਹਾਂ ਟਾਈਮ ਨਾਲ ਹੀ ਘਰ।
ਠੀਕ ਆ। ਤੇ ਕੀ ਗੱਲ ਹੋਈ ਉੱਥੇ?
ਗੱਲ ਕੀ ਹੋਣੀ ਆ, ਮੇਰੀ ਸੁਣੋ ਗੱਲ। ਪਹਿਲਾਂ ਤਾਂ ਮੈਂ ਗਈ ਲਵਲੀ ਵੱਲ, ਤਾਂ ਮੈਂ ਵੇਖਿਆ ਨਿਆਣਾ ਵਿਚਾਰਾ ਨਾ ਏਦਾਂ ਲੰਮੇ ਪਿਆ, ਤੇ ਮੈਂ ਕਿਹਾ ਤੈਨੂੰ ਟੈਨਸ਼ਨ ਕਾਹਦੀ ਪਈ ਆ?
ਹੂੰ। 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 ਹਾਂ।
ਦੱਸਿਆ ਸੀ ਨਾ ਮੈਨੂੰ ਫੋਨ ਤੇ ਉਹਨੇ, ਤੇ ਫਿਰ ਮੈਂ ਪੁੱਛਿਆ ਤੇ ਕਹਿੰਦਾ ਭੂਆ ਜੀ ਤੁਹਾਨੂੰ ਪਤਾ ਹੀ ਆ ਵੀ ਕੀ ਕਰਨ ਡੇ ਤਾਏ ਹੁਣੀ, ਮੈਂ ਪੈਲੀਆਂ ਵੱਲ ਗਿਆ ਹਾਂ ਤੇ ਮੈਨੂੰ ਕਹਿੰਦੇ ਵੀ ਇੱਦਾਂ ਇੱਦਾਂ ਸਾਡਾ ਹਿਸਾਬ ਕਿਤਾਬ ਆ ਹਨਾ ਪੈਲੀ ਦਾ, ਤੇ ਥਾਂ ਦੇ ਦੇ।
ਅੱਛਾ। ਹੂੰ। ਹੂੰ। ਅੱਛਾ।
ਮੈਂ ਵੀ ਕੋਈ ਗੱਲ ਨੀ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ ਵੀ, ਅਵਲ ਤੇ ਇੰਨੀ ਗੱਲ ਉਹਨਾਂ ਦੀ ਕਹਿਣੀ ਬਣਦੀ ਨਹੀਂ ਹੁਣ।
ਹੂੰ।
ਹੁਣ ਤਾਂ ਅਸੀਂ ਜੋਤ ਦਾ ਜੇ ਵਿਆਹ ਕੀਤਾ, ਪਹਿਲੇ ਪ੍ਰਾਹੁਣੇ ਤਾਂ ਆ ਲੈਣ ਦਿੰਦੇ ਘਰ।
ਹੂੰ ਹੂੰ। ਹੂੰ ਹੂੰ ਹੂੰ।
ਤੇ ਮੁੜ ਕੇ ਫਿਰ ਮੈਂ ਗਈ ਇਹਨਾਂ ਵੱਲ,
ਹਾਂ।
ਤੇ ਰਮਨ ਜਾਂਦਿਆਂ ਸੁੱਤੀ ਸੀ।
ਹੂੰ।
ਮੈਂ ਕਿਹਾ ਵੀ ਉਹ ਨਿਆਣੇ ਵਿਚਾਰਿਆਂ ਨੂੰ ਤੰਗ ਕਰਕੇ ਤੇ ਆਪ ਕਿੱਦਾਂ ਮੈਂ ਸੁੱਤੀ ਆ।
ਹੂੰ।
ਤੇ ਉਹਦੇ ਨਾਲ ਫਿਰ ਮੈਂ ਕੀਤੀ ਗੱਲਬਾਤ, ਤੇ ਸੁਖਜਿੰਦਰ ਕਿਤੇ ਬੰਬੀ ਤੇ ਗਿਆ ਸੀ।
ਅੱਛਾ।
ਉੱਦਾਂ ਆ ਗਿਆ ਜਦੋਂ ਮੈਂ ਆਉਣ ਲੱਗੀ ਨਾ, ਮਿਲ ਪਿਆ ਮੈਨੂੰ ਗੇਟ ਗਾੜੀ।
ਠੀਕ ਆ।
ਤੇ ਫਿਰ ਮੈਂ ਕਰ ਆਈ ਉਹਨਾਂ ਨਾਲ ਗੱਲਾਂ ਬਾਤਾਂ। ਮੈਂ ਕਿਹਾ ਵੀ ਮੇਰੀ ਸੁਣ ਲਓ ਗੱਲ, ਤੁਹਾਡਾ ਸਿੱਧੇ ਹੀ ਚੱਲਣ ਡਏ ਹਾਂ ਅਸੀਂ ਵੀ, ਤੇ ਪਰ ਜੇ ਤੁਸੀਂ ਹੁਣ ਇਸ ਗੱਲ ਤੇ ਆਏ ਜੇ ਨਾ, ਤੇ ਫਿਰ ਗੱਲ ਸੁਣੋ, ਮੇਰਾ ਵੀ ਹਿੱਸਾ ਬਣਦਾ ਪੈਲੀ ਚੋਂ।
ਹੂੰ।
ਦੇ ਕੇ ਤੇ ਮੈਂ ਡਰਾਵਾ ਹੀ ਆਈ ਉਹਨਾਂ ਨੂੰ, ਮੈਂ ਕਿਹੜਾ ਲੈ ਆਉਣਾ ਸੀ।
ਹੂੰ।
ਪਰ ਇਹ ਮੈਂ ਕਿਹਾ ਵੀ ਇਹਨਾਂ ਦੋਵਾਂ ਜੀਆਂ ਨੂੰ ਅਕਲ ਆ ਜੇ।
ਪਰ ਇਹਨਾਂ ਵਾਸਤੇ ਮਾੜੀ ਗੱਲ ਵਾ ਨਾ, ਵਿਆਹ ਵੇਖੋ ਨਵਾਂ ਨਵਾਂ ਉਹਦਾ ਹੋਇਆ ਕੁੜੀ ਦਾ, ਹੁਣ ਅਜੇ ਕੀਤਾ, ਤੇ ਫਿਰ ਉਹ ਨਵੇਂ ਰਿਸ਼ਤੇਦਾਰ ਨੇ ਤੇ ਉਹ ਕੀ ਸੋਚਣਗੇ?
ਹਾਂ ਹਾਂ
ਹੈਂ, ਇਹ ਕਿੱਦਾਂ ਦੀਆਂ ਗੱਲਾਂ ਕਰਨ ਦੇ ਵਿੱਚ ਰੌਲਾ ਪੈਂਦਾ ਜਦੋਂ ਪੈਲੀ ਪੂਲੀ ਦਾ ਇਦਾਂ ਦਾ ਵੰਡ ਵੰਡਾਈ ਦਾ ਚੱਲਣਾ ਵਾ ਤੇ ਉਹਨਾਂ ਨੂੰ ਪਤਾ ਨਹੀਂ ਲੱਗਣਾ।
ਇਸੇ ਗੱਲ ਦਾ ਤਾਂ ਮੈਨੂੰ ਗੁੱਸਾ ਚੜਿਆ ਵੀ ਤੁਸੀਂ ਸਬਰ ਤੇ ਕਰੋ, ਅਜੇ ਪਹਿਲਾਂ ਆਹ ਜਿਹੜਾ ਕੰਮ ਆ ਇਹ ਤੇ ਨਿਬੜ ਲੈਣ ਦਿਓ।
ਗੱਲ ਸੁਣੋ, ਜਦੋਂ ਦਾ ਜੋਤ ਦਾ ਵਿਆਹ ਹੋਇਆ ਨਾ ਤੇ ਮੁੜ ਕੇ ਕਿਸੇ ਦੋਵੇਂ ਜੀ ਘਰ ਥੋੜੀ ਗਏ ਆ।
ਹੂੰ
ਉਹ ਆਪੇ ਵਿਚਾਰਾ ਰੋਟੀ ਪਕਾਉਂਦਾ ਤੇ ਆਪੇ ਖਾਂਦਾ। ਇਹਨਾਂ ਦਾ ਫਰਜ਼ ਇਹ ਨਹੀਂ ਬਣਦਾ ਵੀ ਤੁਸੀਂ ਨਿਆਣੇ ਨੂੰ ਕਹੋ ਵੀ ਤੂੰ ਰੋਟੀ ਇੱਥੇ ਖਾ ਲਾ, ਜੇ ਨਹੀਂ ਤਾਂ ਅਸੀਂ ਆਪ ਤੈਨੂੰ ਦੇ ਦੇਣੇ ਇੱਥੇ। ਤੇ ਗੁੱਸਾ ਤੇ ਮੈਨੂੰ ਬਹੁਤਾ ਇਸ ਗੱਲ ਦਾ ਵੀ ਚੜਿਆ।
ਉਹ ਪਤਾ ਕੀ ਆ, ਜਦੋਂ ਦਾ ਵਿਆਹ ਕਰਵਾਇਆ ਨਾ ਉਹਦਾ ਜੋਤ ਦਾ, ਉਹ ਰਿਸ਼ਤੇ ਤੋਂ ਹੀ ਥੋੜ੍ਹੇ ਜਿਹੇ ਔਖੇ ਆ। ਉਦੋਂ ਦਾ ਹੀ ਇਹਨਾਂ ਨੇ ਨਾ ਗੁੱਸਾ ਰੱਖਿਆ ਮਨ 'ਚ। ਹੁਣ ਜੇ ਉਹਨੂੰ ਦਸ ਮਰਲੇ ਥਾਂ ਦੇ ਵੀ ਦਿੰਦੇ ਆ, ਉਹ ਦਸਾਂ ਮਰਲਿਆਂ 'ਚ ਕੀ ਕਰ ਲੂ? ਉੱਥੇ ਕੋਠੀ ਪਾਉਣੀ ਆ? ਮੁੜ ਕੇ ਕੱਲ੍ਹ ਨੂੰ ਉਹਨੂੰ ਕਹੂਗਾ ਮੈਂ ਪਾਣੀ ਨਹੀਂ ਦੇਣਾ, ਬੰਬੀ ਆਪਣੀ ਵੱਖਰੀ ਲਵਾ। ਇਹ ਕੋਈ ਗੱਲ ਥੋੜ੍ਹਾ ਉਹ ਕਰਨ ਵਾਲੀ। ਹੁਣ ਥੋੜ੍ਹੇ ਦਿਨ ਸਬਰ ਤੇ ਕਰ ਲੈ, ਨਾਲੇ ਅਜੇ ਫਸਲ ਵਿੱਚ ਬੀਜੀ ਆ, ਫਸਲ ਵੱਢੀ ਜਾਊਗੀ ਤੇ ਫੇਰ ਹੀ ਕੋਈ ਗੱਲ ਹੋਣੀ। ਹੁਣ ਝੋਨਾ ਨਹੀਂ ਪਾਲਣਾ ਉਹਨੇ।
ਇਹੋ ਤੇ ਗੱਲਾਂ ਨੇ। ਦੱਸ ਇਹ ਚੰਗਾ ਭਲਾ ਹੈਗਾ ਸੀ, ਸਾਰਾ ਕੁਝ ਸਮਝਦਾ ਸੀ ਗੱਲ ਨੂੰ। ਉਹਦੀ ਰਮਨ ਆ ਨਾ, ਉਹ ਹੁਣ ਟਿਕਣ ਦਿੰਦੀ। ਪਹਿਲਾਂ ਵੀ ਜਦੋਂ
ਉਹ ਕੋਈ ਨਾ ਕੋਈ ਬਹਾਨਾ ਉਹਨਾਂ ਵਿੱਚ ਲਾ ਕੇ ਨਾ ਲੜਾਈ ਪਾ ਕੇ ਰੱਖਣੀ ਆ, ਛੇੜ ਛੇੜ ਕੇ ਰੱਖਣੀ ਆ ਵੀ ਇਹ ਕਿਸੇ ਤਰ੍ਹਾਂ ਵੀ ਨਾ ਸਾਨੂੰ ਪੈਸੇ ਦੇਵੇ, ਸਾਡੇ ਕੋਲ ਪੈਸੇ ਲਵੇ ਜਾਂ ਕਰਜ਼ੇ ਥੱਲੇ ਆਵੇ, ਇਹੋ ਚਾਹੁੰਦੇ ਹੀ।
ਗੱਲ ਇਹੋ ਹੀ, ਜਦੋਂ ਅਸੀਂ ਪੈਸੇ ਲੈਣ ਤੋਂ ਮਨਾ ਕੀਤਾ ਸੀ ਨਾ ਇਹਨੂੰ, ਇਹਨਾਂ ਨੂੰ ਉਹ ਵੀ ਪ੍ਰੋਬਲਮ ਹੋਈ ਆ, ਤਕਲੀਫ ਹੋਈ ਬੜੀ। ਹੁਣ ਇੱਕ ਹੋਰ ਹੋ ਗਈ ਵੀ ਕੁੜੀ ਆਪਣੇ ਸੌਖੇ ਘਰ ਵਿਆਹੀ ਗਈ ਆ। ਹੈਂ, ਵੇਖ ਕੇ ਇਹਨਾਂ ਕੋਲ ਜਰਿਆ ਨਹੀਂ ਜਾਣ ਡਿਆ।
ਹੁਣ ਇੰਨਾ ਕੋ ਪੈਸਾ ਤਾਂ ਕੋਈ ਲਿਆ ਨਹੀਂ ਇਹਨੇ ਲਵਲੀ ਨੇ।
ਹਾਂ ਹਾਂ ਹੂੰ
ਹੁਣ ਇਹੋ ਹੀ ਆ ਵੀ ਇਹ ਸਾਰੇ ਕੰਮ ਕਰ ਲਏ ਇਹਨੇ ਤੇ ਕੁੜੀ ਵਿਆਹੀ ਗਈ ਆ, ਸਾਨੂੰ ਤਾਂ ਪੁੱਛਿਆ ਵੀ ਨਹੀਂ।
ਮੈਂ ਫਿਰ ਅੱਜ ਨਾ ਲਵਲੀ ਨੂੰ ਵੀ ਕਿਹਾ ਸੀ ਆ, ਮੈਂ ਜਦੋਂ ਆਈ ਜਾਈਦਾ ਸੀ ਨਾ, ਤੇਰੇ ਮਾਂ ਪਿਓ ਪੁੱਛਦੇ ਹੁੰਦੇ ਸੀ, ਤੇ ਕਿਤੇ ਇੱਧਰ ਜਾਈਦਾ ਨਾ, ਕਿਤੇ ਘੁੱਟ ਪਾਣੀ ਦੀ ਵੀ ਆਸ ਨਹੀਂ ਹੁੰਦੀ।
ਚੱਲ ਕੋਈ ਨਹੀਂ, ਜੇ ਇਦਾਂ ਦੀ ਗੱਲ ਆ ਨਾ ਫਿਰ ਕਾਨੂੰਨੀ ਤੌਰ ਤੇ ਵੀ ਕਰ ਸਕਦੇ ਸਾਰਾ ਕੁਝ, ਠੀਕ ਆ ਨਾ? ਜੇ ਤੇ ਥੋੜ੍ਹੇ ਦਿਨ ਸਬਰ ਕਰਦੇ ਆ ਤਾਂ ਠੀਕ ਆ, ਤੇ ਜੇ ਬਹੁਤੀ ਕੋਈ ਗੱਲ ਕਰਨਗੇ ਨਾ ਫਿਰ ਉੱਦਾਂ ਵੀ ਕਰ ਲਾਂਗੇ।
ਮੇਰੀ ਸੁਣੋ ਗੱਲ, ਤਾਂ ਮੈਂ ਦੱਸ ਦਿੰਦੀ ਆ, ਦਿੱਤਾ ਤਾਂ ਮੈਂ ਉਹਨਾਂ ਨੂੰ ਡਰਾਵਾ ਹੀ ਆ, ਪਰ ਇੱਕ ਗੱਲ ਹੈਗੀ ਆ ਵੀ ਜੇ ਸਾਨੂੰ ਕਿਸੇ ਹੱਦ ਤੱਕ ਵੀ ਜਾਣਾ ਪਿਆ ਨਾ, ਅਸੀਂ ਉਹ ਨਿਆਣੇ ਦੇ ਮੂੰਹ ਨੂੰ ਜਾਵਾਂਗੇ।
ਹੂੰ
ਮੈਂ ਤਾਂ ਕਹਿਣ ਡਈ ਇਹਨਾਂ ਨੂੰ ਵੀ ਮੈਂ ਦਲਜੀਤ ਵੀ ਸਾਨੂੰ ਓਨਾ ਹੀ ਆ ਜਿੰਨਾ ਲਵਲੀ ਆ ਪਿਆਰਾ, ਪਰ ਇਹ ਵੀ ਉਹਨਾਂ ਦੇ ਦਿਮਾਗ 'ਚ ਹੀ ਨਹੀਂ ਗੱਲ ਆਉਂਦੀ।
ਹੂੰ ਹਾਂ,
ਉਹਨਾਂ ਨੇ ਸਾਡੀਆਂ ਗੱਲਾਂ ਨੂੰ ਨਾ ਸਿੱਧੇ ਤਰੀਕੇ ਨਾਲ ਤਾਂ ਲੈਣਾ ਹੀ ਨਾ, ਹਰ ਗੱਲ ਨੂੰ ਪੁੱਠੇ ਤਰੀਕੇ ਨਾਲ ਸੋਚਣਾ ਆ।
ਚੱਲ ਕੋਈ ਗੱਲ ਨਹੀਂ, ਆਹ ਲੰਘ ਲੈਣ ਦੇ ਤੂੰ ਆਹ ਟਾਈਮ, ਪ੍ਰਾਹੁਣੇ ਆਉਂਦੇ ਆ ਨਾ, ਜੋਬਨ ਹੁਣੀ ਹੋ ਜਾਂਦੇ ਆ ਜੋਤ ਹੁਣੀ, ਤੇ ਫਿਰ ਕਰਦੇ ਆ ਬਾਅਦ ਚ ਗੱਲ। ਜਿੱਦਾਂ ਕਹੂਗਾ ਨਾ ਫਿਰ ਉੱਦਾਂ ਵੇਖ ਲਾ, ਉੱਦਾਂ ਕਰ ਲਾਂਗੇ।
ਮੈਨੂੰ ਤਾਂ ਹੁਣ ਇਹੋ ਫਿਕਰ ਪਿਆ ਸੀ। ਅਸਲੀ ਮੈਂ ਚਾਹੁੰਦੀ ਨਹੀਂ ਹਾਂ ਵੀ ਕੋਈ ਗੱਲ ਵੱਧ ਘੱਟ ਉੱਥੇ ਹੋਵੇ। ਮੈਂ ਕਹਿਣ ਡਈ ਹਾਂ ਪ੍ਰਾਹੁਣੇ ਹੋ ਜਾਣਗੇ ਨਾ ਤੇ ਫਿਰ ਕਿਤੇ ਇਹ ਗੱਲ ਸ਼ੁਰੂ ਕਰਾਂਗੇ।
ਹੂੰ ਹੂੰ
ਪਰ ਲਵਲੀ ਵਿਚਾਰਾ ਜਿੱਦਾਂ ਡਿਆ ਸੀ ਨਾ ਮੈਨੂੰ ਫੋਨ ਕਰਨ, ਫਿਰ ਮੈਨੂੰ ਜਾਣਾ ਹੀ ਪਿਆ, ਇਸੇ ਕਰਕੇ ਮੈਂ ਗਈ ਹਾਂ।
ਉਹ ਇਹਨਾਂ ਛੇੜ ਛੇੜ ਕੇ ਰੱਖਣੀ ਆ ਕੋਈ ਨਾ ਕੋਈ, ਠੀਕ ਆ ਨਾ? ਇਹ ਚਾਹੁੰਦੇ ਆ ਵੀ ਉਹਨਾਂ ਤੱਕ ਗੱਲ ਪਹੁੰਚੇ, ਪ੍ਰਾਹੁਣਿਆਂ ਤੱਕ, ਠੀਕ ਆ ਨਾ?
ਹੂੰ ਗੱਲ ਇਹੋ ਹੀ ਹੋਣੀ ਆ ਵੀ ਘੜੋ ਘੜ ਕੁੜੀ ਦੇ ਸਹੁਰਿਆਂ ਤੱਕ ਵੀ ਇਹ ਗੱਲ ਪਹੁੰਚੇ।
ਇਹੋ ਗੱਲ ਚਾਹੁੰਦੇ ਆ।
ਤੇ ਗੱਲ ਸੁਣੋ ਮੇਰੀ, ਇਹ ਚ ਇਹਨਾਂ ਦੀ ਸੋਭਾ ਆ?
ਉਹ ਇਹਨਾਂ ਨੂੰ ਨਹੀਂ ਇਹਨਾਂ ਚੀਜ਼ਾਂ ਨਾਲ, ਠੀਕ ਆ ਨਾ? ਜੇ ਇਹੋ ਜਿਹੀ ਗੱਲ ਹੁੰਦੀ ਤਾਂ ਇਹ ਲਵਲੀ ਦੇ ਨਾਲ ਨਾ ਹੋ ਕੇ ਤੁਰਦੇ, ਸਿਆਣੇ ਬਣੇ ਹੈਗੇ।
ਪਤਾ ਨਹੀਂ ਇਹਨਾਂ ਦੇ ਦਿਮਾਗ 'ਚ ਕੀ ਚੱਲਦਾ ਰਹਿੰਦਾ ਆ। ਚਲੋ ਛੱਡੋ, ਕੋਈ ਗੱਲ ਨਹੀਂ, ਬਣਾਵਾਂ ਚਾਹ ਪਾਪਾ?
ਚੱਲ ਕੋਈ ਨਹੀਂ, ਛੱਡ ਤੂੰ, ਫਿਕਰ ਨਹੀਂ ਕਰਦਾ, ਬਣਾ ਚ। ਹੂੰ।
ਕੋਈ ਗੱਲ ਨਹੀਂ, ਕਰ ਲੈਂਦੇ ਜਿੱਦਾਂ ਹੁੰਦੀ।
ਇੱਧਰ ਆਵੇ, ਮੇਰੀ ਸੁਣ ਗੱਲ।
ਮੰਮੀ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਤੂੰ ਸਫਾਈਆਂ ਕਰਾਉਂਦਾ ਫਿਰਨ ਡਿਆ ਉਹਦੇ ਨਾਲ ਵੀ ਪ੍ਰਾਹੁਣੇ ਆਉਣੇ ਆ, ਇੱਧਰ ਸਿਆਪਾ ਹੋਰ ਪੈ ਗਿਆ ਵਾ।
ਹਾਂਜੀ। ਉਹ ਕਹਿੰਦਾ ਜੋਤ ਨੇ ਆਉਣਾ, ਮੈਂ ਤਾਂ ਕਰਾਉਣ ਡਿਆ ਸੀ। ਕੀ ਹੋਇਆ ਵਾ?
ਖਸਮਾਂ ਨੂੰ ਖਾਵੇ ਜੋਤ ਤੇ ਨਾਲੇ ਖਾਵੇ ਲਵਲੀ, ਸਾਨੂੰ ਕੋਈ ਲੋੜ ਨਹੀਂ ਸਫਾਈਆਂ ਕਰਾਉਣ ਦੀ।
ਕੀ ਗੱਲ ਹੋਈ? ਉਹ ਸੁਣ ਡਿਆ, ਕੀ ਗੱਲ ਕੀ ਹੋਈ?
ਹੁਣਾ ਕੀ ਆ, ਇਹਨੇ ਭੂਆ ਨੂੰ ਕੀਤਾ ਫੋਨ, ਤੇਰੇ ਡੈਡੀ ਨੇ ਇਹਦੇ ਨਾਲ ਕੋਈ ਗੱਲ ਕੀਤੀ।
ਹਾਂਜੀ। ਅੱਛਾ। ਅੱਛਾ, ਕਿਹੜੀ ਗੱਲ ਕੀਤੀ?
ਵੇ ਗੱਲ ਕਾਹਦੀ ਕਰਨੀ ਆ, ਉਹ ਜਿਹੜੀ ਮੋਟਰ ਨੀ ਗੀ ਸਾਂਝੇ ਥਾਂ ਦੇ ਵਿੱਚ, ਸਾਂਝਾ ਵੀ ਕਾਹਦਾ ਤੇ ਜ਼ਮੀਨ ਸਾਨੂੰ ਆਈ ਆ।
ਹਾਂਜੀ। ਉਹ ਤੁਹਾਡੇ ਥਾਂ 'ਚ ਵਾ ਉਹ।
ਇਹਨੂੰ ਇਹ ਗੱਲ ਤੇਰੇ ਡੈਡੀ ਨੇ ਕਹੀ ਵੀ ਉਹ ਕਨਾਲ ਥਾਂ ਵਾ, ਦਸ ਮਰਲੇ ਤੈਨੂੰ ਆਉਣਾ ਤੇ ਦਸ ਸਾਨੂੰ ਆਉਣਾ, ਤੇ ਚੱਲ ਉਹ ਉੱਥੇ ਸਾਂਝਾ ਰਹਿਣ ਦਿੰਦੇ ਤੇ ਤੂੰ ਦਸ ਮਰਲੇ ਥਾਂ ਮੈਨੂੰ ਦੇ ਦੇ।
ਅੱਛਾ। ਹਾਂਜੀ। ਤੇ ਸਹੀ ਗੱਲ ਸੀ।
ਇਹਨੇ ਚੁੱਕ ਭੂਆ ਨੂੰ ਫੋਨ ਕੀਤਾ ਤੇ ਭੂਆ ਆ ਗਈ ਇੱਥੇ, ਮੈਂ ਤਾਂ ਲੰਮੇ ਪਈ ਹਾਂ।
ਹਾਂਜੀ।
ਬੜੀਆਂ ਵੱਧ ਘੱਟ ਮੇਰੇ ਨਾਲ ਉਹਨੇ ਗੱਲਾਂ ਕੀਤੀਆਂ।
ਉਹ ਕਿਉਂ?
ਇਹ ਉਹਦਾ ਮਾਂ ਪਿਓ ਹੈ ਨਹੀਂ ਆ, ਆਪ ਤੁਸੀਂ ਸੁੱਤੇ ਜੇ ਆਰਾਮ ਨਾਲ, ਉਹਦੀ ਨੀਂਦ ਹਰਾਮ ਕੀਤੀ ਨਿਆਣੇ ਦੀ, ਉਹ ਵਾ ਜੇ ਆ ਹੈ ਹੋਈ ਤਾਂ ਗੱਲ ਵਾ।
ਤੇ ਮਾਂ ਪਿਓ ਨੇ ਪੈਲੀ ਸਾਰੀ ਉਹਨੂੰ ਦੇ ਦਈਏ ਆਪਾਂ।
ਤੇ ਮੈਨੂੰ ਆਂਦੀ ਵੀ ਮੇਰਾ ਹਿੱਸਾ ਕੱਢੋ ਤੀਜਾ।
ਅੱਛਾ, ਹਿੱਸੇ ਮੰਗਣ ਡਿਆ ਪਈ ਆ।
ਮੈਨੂੰ ਤਾਂ ਪੁੱਤ ਪਹਿਲਾਂ ਹੀ ਪਤਾ ਸੀ, ਮੈਂ ਇਹਦੇ ਨਾਲ ਕੱਟੀ ਆ ਵੀ ਇਹ ਕਿੱਦਾਂ ਦੀ ਜਨਾਨੀ ਆ, ਐਵੇਂ ਨਹੀਂ ਗਾੜੀ ਗਾੜੀ ਹੋ ਕੇ ਪ੍ਰਧਾਨਗੀਆਂ ਕਰਨ ਡਈ, ਇੱਥੋਂ ਨੇ ਹਿੱਸਾ ਖੜਨਾ ਸੀ।
ਹਾਂਜੀ। ਠੀਕ ਆ। ਉਹ ਤਾਂ ਉਹ ਰਿਸ਼ਤਾ ਇਹਨਾਂ ਨੇ ਆਪ ਕਰਾਇਆ ਵਾ।
ਤੇ ਕੋਈ ਗੱਲ ਨਹੀਂ, ਅਸੀਂ ਵੀ ਏਡੇ ਕੱਚੇ ਕੂਲੇ ਨਹੀਂ ਵੀ ਆਉਂਦੇ ਇਹਨੂੰ ਹਿੱਸਾ ਦੇ ਦਾਂਗੇ। ਤੇਰੇ ਦਾਦੇ ਨੇ ਪੈਲੀ ਤਾਂ ਲਵਾਈ ਤੇਰੇ ਪਿਓ ਦੇ ਤੇ ਤਾਏ ਦੇ ਨਾਂ, ਤੇ ਇਹਦਾ ਹਿੱਸਾ ਕਿੱਥੇ ਬਣਦਾ?
ਹਾਂਜੀ
ਨਾਲੇ ਦਿਨਾਂ ਵਾਰਾਂ ਤੈਨੂੰ ਮਿਲੇ ਵਰਤੇ ਆ। ਹੁਣ ਇੱਥੋਂ ਕੀ ਭਾਲਦੀ ਫਿਰਦੀ ਆ?
ਹਾਂਜੀ ਹਾਂਜੀ।
ਜੇ ਤੇ ਚੱਜ ਦੀ ਰਹੂਗੀ ਗਾੜੀ, ਜਿਹੜੇ ਦੋ ਨਿਆਣੇ ਵਿਆਹੁਣੇ ਆ ਜਾ ਕੇ ਖਲੋ ਜਾਂਗੇ, ਤੇ ਜੇ ਏਦਾਂ ਦੇ ਕੰਮ ਕਰੂਗੀ ਫਿਰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਆ। ਇਹ ਆਪਣੇ ਘਰ ਆ ਜੀ ਤੇ ਅਸੀਂ ਆਪਣੇ ਘਰ ਆ ਜੀ।
ਆਹ ਸਹੀ ਗੱਲ ਹੈ, ਪੈਲੀ ਤੇ ਡੈਡੀ ਉਹਨਾਂ ਦੇ ਨਾਂ ਤੇ ਆ ਤੇ ਸਾਨੂੰ ਆਹੀ ਟੈਨਸ਼ਨ ਆ।
ਪਰ ਵੇਖ ਲਾ ਦਿਮਾਗ, ਪਹਿਲਾਂ ਆਈ ਆ ਉਧਰ, ਉਧਰੋਂ ਚਾਹ ਪਾਣੀ ਪੀ ਕੇ ਤੇ ਫੇਰ ਸਾਡੇ ਵੱਲ ਆਈ ਆ। ਤੇਰੇ ਨਾਲ ਲਵਲੀ ਨਾਲ ਗੱਲ ਨਹੀਂ ਕੀਤੀ?
ਨਾ, ਮੈਨੂੰ ਨੀ ਗੱਲ ਕੀਤੀ ਲਵਲੀ ਨੇ ਕੋਈ ਵੀ।
ਵੇਖ ਲਾ ਏਡਾ ਮੀਣਾ ਹੀ, ਇਹੋ ਜਿਹੀਆਂ ਗੱਲਾਂ ਤੈਨੂੰ ਕਾਹਨੂੰ ਦੱਸਣੀਆਂ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਵੀ ਨਹੀਂ ਜਾਣਾ ਹੁਣ ਇੱਧਰ।
ਹੁਣ ਨਾ ਜਾਵੀਂ ਉਧਰ, ਜਾ ਕੇ ਆਪਣਾ ਕੰਮ ਕਰਦੇ ਰਹਿਣ, ਤੂੰ ਨੌਕਰ ਵਾ ਇਹਨਾਂ ਦਾ?
ਠੀਕ ਆ। ਆਹੋ, ਮੈਂ ਉੱਥੇ ਕੰਮ ਕਰਾਉਣ ਡਿਆ ਤੇ ਸਾਡੇ ਘਰ ਲੜਾਈ ਪਾਉਣ ਡਿਆ ਈ।
ਤੈਨੂੰ ਮੈਂ ਕੱਲ ਹੀ ਹਟਾਇਆ ਸੀ ਨਾ ਵੀ ਤੂੰ ਨਾ ਜਾਵੀਂ, ਪਰ ਤੂੰ ਵੀ ਮੇਰੇ ਆਖੇ ਨਹੀਂ ਲੱਗਾ।
ਉਹ ਮੰਮੀ, ਮੈਨੂੰ ਕੀ ਪਤਾ ਵੀ ਆਹ ਕੰਮ ਕਰਨ ਡਿਆ ਏ।
ਮੈਨੂੰ ਪਤਾ ਵਾ ਨਾ ਵੀ ਇਹ ਕੀ ਚੀਜ਼ਾਂ ਵਾ, ਉਹ ਭੂਆ ਵੀ ਨਾ ਰਲੀ ਆ।
ਇਹ ਦੋਵੇਂ ਇਕੱਠੇ ਰਲ ਕੇ ਸਾਡੇ ਡੇ ਕੰਮ ਕਰਨ।
ਆਹੋ ਚੱਲ ਕੋਈ ਨਹੀਂ, ਪਿਓ ਤੇਰੇ ਨਾਲ ਨਹੀਂ ਗੱਲ ਕੀਤੀ, ਪਿਓ ਕੋ ਡਰਦੀ ਆ, ਗੇਟ ਗਾੜੀ ਮਿਲ ਪਈ ਸੀ ਓਦਾਂ ਤੇ ਮੇਰੇ ਨਾਲ ਗੱਲਾਂ ਕਰ ਗਈ।
ਹਾਂਜੀ। ਅੱਛਾ। ਅੱਛਾ।
ਹੁਣ ਮੈਂ ਦੱਸਿਆ ਤੇਰੇ ਡੈਡੀ ਨੂੰ ਵੀ ਆਹ ਆ ਗੱਲਾਂ ਕਰਦੀ ਤੁਹਾਡੀ ਭੈਣ।
ਠੀਕ ਠੀਕ ਹੈ। ਡੈਡੀ ਨੂੰ ਕਹਿਣਾ ਫੋਨ ਆਊਗਾ ਨਾ, ਸਿੱਧਾ ਕਹਿ ਦਿਓ ਵੀ ਆਪਾਂ ਨੇ ਇਹ ਕੰਮ ਕਰਨਾ, ਜਿਹੜੀ ਪੈਲੀ ਹੈ ਨਾ ਸਾਡੇ ਨਾਂ ਕਰਾ, ਜਿਹੜੀ ਦਸ ਮਰਲੇ ਹੈਗੀ ਹੈ।
ਨਹੀਂ, ਲਵਲੀ ਨੂੰ ਤਾਂ ਕਹਿਤਾ ਵਾ, ਉਹਨੇ ਨਾ ਨਹੀਂ ਕਰਾਉਣੀ, ਇਹ ਧੱਕੇ ਨਾ ਵਾਹੁਣੀ ਪੈਣੀ ਤੁਹਾਨੂੰ ਫੇਰ ਹੁਣੀ ਜੇ।
ਹਾਂਜੀ। ਕੋਈ ਗੱਲ ਨਹੀਂ, ਵਾਲਾਂਗੇ ਉੱਥੇ ਕੀ ਹੈ।
ਆ ਦਲਜੀਤ, ਇਹ ਤਾਂ ਸਾਫ਼ ਗੱਲ ਵਾ ਵੀ ਜੇ ਬੰਬੀ ਦਾ ਪਾਣੀ ਲਾਉਣਾ ਵਾ ਤਾਂ ਥਾਂ ਦੇ ਦੇ, ਤੇ ਜੇ ਥਾਂ ਨਹੀਂ ਦੇਣਾ ਤੇ ਪਾਣੀ ਵੱਲ ਧਿਆਨ ਨਾ ਕਰੀ, ਝੋਨਾ ਜਿੱਥੋਂ ਮਰਜ਼ੀ ਪਾਲ ਆਪਣਾ।
ਹਾਂਜੀ। ਉਹ ਮੈਨੂੰ ਮਿਲਿਆ, ਮੈਂ ਵੀ ਇਦਾਂ ਹੀ ਕਹਿ ਦੇਣਾ ਉਹਨੂੰ ਵੀ ਦਸ ਮਰਲੇ ਦੇਣੇ ਹੀ ਪੈਣੇ ਆ।
ਸਿੱਧਾ ਕਹਿ ਦੇ ਤੂੰ, ਤੈਨੂੰ ਡਰਨ ਦੀ ਕੋਈ ਲੋੜ ਨਹੀਂ ਆ, ਅਸੀਂ ਤੇਰੇ ਨਾਲ ਵਾਂ।
ਠੀਕ ਹੈ ਠੀਕ ਹੈ ਠੀਕ ਹੈ।
ਇਹ ਥੋੜਾ ਜੋ ਕੁਝ ਹੈਗਾ ਲਵਲੀ ਨੂੰ ਦੇਈ ਜਾਈਏ ਤਾਂ ਆਪਣੇ ਮੁੰਡੇ ਦੀ ਜਾਇਦਾਦ ਘਟਾਈ ਜਾਈਏ।
ਨਾ ਨਾ, ਮਿਲਿਆ ਇਦਾਂ ਹੀ ਕਹਿ ਦੇਣਾ ਉਹਨੂੰ ਮੈਂ।
ਚੱਲ ਆ ਰੋਟੀ ਪਾਣੀ ਖਾ ਤੂੰ।
ਚਲੋ।